ਵਕੀਲ ਸਾਹਿਬ, ਲਗਾਤਾਰ ਜਿਹੜਾ ਇਸ ਮਾਮਲੇ ਤੇ ਉਹਨਾਂ ਦੇ ਵਕੀਲ ਸਾਹਿਬਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਜਿਹੜਾ ਪੂਰੇ ਕੇਸ ਦੇ ਵਿੱਚ ਕੁਝ ਵੀ ਨਹੀਂ ਆ, ਵਿਜੀਲੈਂਸ ਦੇ ਵੱਲੋਂ ਕੁਝ ਵੀ ਜਿਹੜੇ ਤੱਥ ਪੇਸ਼ ਨਹੀਂ ਕੀਤੇ ਗਏ ਅਦਾਲਤ ਦੇ ਵਿੱਚ, ਤੁਹਾਡਾ ਕੀ?
ਪਿਛਲੀ 3 ਤਰੀਕਾਂ ਤੋਂ ਉਹਨਾਂ ਨੂੰ ਕੋਈ ਮਤਲਬ ਕਿ ਕਿਸੇ ਤਰੀਕੇ ਦਾ ਕੋਰਟ ਤੋਂ ਰਿਲੀਫ ਨਹੀਂ ਮਿਲ ਰਿਹਾ ਤੇ ਆਪ ਹੀ ਤਰੀਕ ਤੇ ਤਰੀਕ ਲੈ ਰਹੇ ਨੇ।
ਜੀ ਜੀ ਜੀ।
ਸੋ ਇਸ ਤੋਂ ਕਾਫੀ ਐਵੀਡੈਂਟ ਹੈ, ਕਾਫੀ ਕਲੀਅਰ ਹੈ ਕਿ ਉਹਨਾਂ ਦੇ ਕੇਸ 'ਚ ਕੀ ਦਮ ਹੈ। ਨਵਾਂ ਕਾਨੂੰਨ ਆਇਆ, ਉਹਦੇ ਅਧੀਨ ਜਿਹੜਾ ਤੁਸੀਂ ਕੋਈ ਵੀ ਅਕਿਊਜ਼ ਹੈਗਾ, ਜੋ ਜੁਡੀਸ਼ੀਅਲ ਰਿਮਾਂਡ ਚਲਾ ਵੀ ਜਾਏ ਤੇ ਪੁਲਿਸ ਜਿਹੜੀ ਹੈਗੀ ਹੈ ਉਹ ਦੁਬਾਰਾ ਪੁਲਿਸ ਰਿਮਾਂਡ ਮੰਗ ਸਕਦੀ ਹੈ।
ਬਰਾਮਦਗੀ ਨੂੰ ਲੈ ਕੇ ਜਦੋਂ ਅੰਮ੍ਰਿਤਸਰ ਦੇ ਵਿੱਚ ਰੇਡ ਹੁੰਦੀ ਹੈ, ਉੱਥੋਂ 29 ਫੋਨਾਂ ਦੀ ਗੱਲ ਹੁੰਦੀ ਹੈ, ਕਈ ਡਾਇਰੀਆਂ ਦੀ ਗੱਲ ਹੁੰਦੀ ਹੈ, ਲੈਪਟਾਪ ਹੋਰ ਕਈ ਜਿਹੜੇ ਡੈਸਕਟਾਪਾਂ ਦੀ ਗੱਲ ਹੁੰਦੀ ਆ, ਉਸ ਤੱਥਾਂ ਨੂੰ ਜਿਹੜਾ ਅਕਾਲੀ ਦਲ ਦੇ ਵੱਲੋਂ ਨਕਾਰਿਆ ਜਾ ਰਿਹਾ, ਕਹਿੰਦੇ ਉਹ ਕੋਈ ਤੱਥ ਜਿਹੜਾ ਉੱਥੋਂ ਬਰਾਮਦਗੀ ਨਹੀਂ।
ਪਿਛਲੇ ਕੁਝ ਦਿਨਾਂ 'ਚ ਜੋ ਵੀ ਚੱਲਿਆ ਹੈਗਾ ਸਾਰਾ ਸਿਸਟਮ, ਉਹ ਤੋਂ ਤੁਸੀਂ ਕਲੀਅਰਲੀ ਦੇਖ ਸਕਦੇ ਹੋ ਕਿ ਕਾਫੀ ਐਵੀਡੈਂਸ ਇਨਕ੍ਰਿਮੀਨੇਟਿੰਗ ਆ ਗਿਆ ਹੈਗਾ ਤੇ ਇਸ ਕਰਕੇ ਹੁਣ ਉਹਨਾਂ ਨੂੰ ਰਾਹ ਲੱਭਣਾ ਬੜਾ ਔਖਾ ਹੋ ਗਿਆ।
ਇਸ ਕੇਸ ਨੂੰ ਪੂਰਾ ਬੇਬੁਨਿਆਦ ਉਹਨਾਂ ਦੇ ਵਕੀਲਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪੂਰਾ ਕਾਨੂੰਨ ਤੋਂ ਬਾਹਰ ਹੈ, ਕੋਈ ਇਸ ਦੇ ਵਿੱਚ ਜਿਹੜੀ ਸੱਚਾਈ ਨਹੀਂ ਹੈ।
ਕਾਨੂੰਨ ਤੋਂ ਬਾਹਰ ਹੁੰਦਾ ਜੀ ਤੇ ਉਹਨਾਂ ਨੂੰ ਹਾਈ ਕੋਰਟ ਤੋਂ ਕੋਈ ਨਾ ਕੋਈ ਰਿਲੀਫ ਮਿਲ ਹੀ ਜਾਂਦਾ ਹੈ ਨਾ ਜੀ। ਕਾਨੂੰਨ ਤੋਂ ਬਾਹਰ ਕੁਛ ਨਹੀਂ ਕੀਤਾ ਜਾ ਰਿਹਾ। Everything is under proper compliance of the rules and regulations, ਜੋ ਵੀ ਕਾਨੂੰਨ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਇੱਕ ਵਾਰ ਫੇਰ ਜਿਹੜੀ ਹਾਈ ਕੋਰਟ ਦੇ ਵਿੱਚ Bikram Singh Majithia ਦੇ ਵੱਲੋਂ ਪਟੀਸ਼ਨ ਪਾਈ ਗਈ ਸੀ ਆਪਣੀ ਗ੍ਰਿਫਤਾਰੀ ਨੂੰ ਲੈ ਕੇ, ਰਿਮਾਂਡ ਨੂੰ ਲੈ ਕੇ ਜਿਹੜੀ ਪਟੀਸ਼ਨ ਪਾਈ ਗਈ ਸੀ, ਅੱਜ ਉਸ ਤੇ ਫਿਰ ਜਿਹੜੀ ਤੀਜੀ ਵਾਰ ਸੁਣਵਾਈ ਹੋਈ ਹੈ। ਅੱਜ ਇਹ ਕੀ ਕੁਛ ਰਿਹਾ ਕੋਰਟ ਦੇ ਵਿੱਚ, ਸਾਡੇ ਨਾਲ ਵਕੀਲ ਸਾਹਿਬ ਮੌਜੂਦ ਹੈ। ਵਕੀਲ ਸਾਹਿਬ, ਕੀ ਕੁਛ ਰਿਹਾ ਅੱਜ ਕੋਰਟ ਦੇ ਵਿੱਚ ਜਿਹੜਾ Bikram Singh Majithia ਦੇ ਵੱਲੋਂ ਪਟੀਸ਼ਨ ਪਾਈ ਗਈ ਸੀ, ਅੱਜ ਤੀਜੀ ਸੁਣਵਾਈ ਹੋਈ ਹੈ?
ਅੱਜ ਤੀਜੀ ਸੁਣਵਾਈ ਦੇ ਦੌਰਾਨ ਜੀ Bikram Singh Majithia ਜੀ ਦੇ ਆਪਣੇ ਜਿਹੜੇ ਵਕੀਲ ਸਾਹਿਬਾਨ ਨੇ, ਉਹਨਾਂ ਨੇ ਆਪਣਾ ਕੋਰਟ ਵਿੱਚ ਰਿਕੁਐਸਟ ਕੀਤੀ ਕਿ ਸਾਨੂੰ ਇੱਕ ਹੋਰ ਤਰੀਕ ਦਿੱਤੀ ਜਾਏ। ਸੋ ਤਕਰੀਬਨ 3 ਹਫ਼ਤੇ ਦਾ ਸਮਾਂ ਮਿਲਿਆ ਜੀ।
ਜੀ, ਅਗਲੀ ਤਰੀਕ ਕਿੱਦਣ ਦੀ ਪਾਈ ਗਈ ਹੈ
ਜੋ ਪਤਾ ਲੱਗ ਰਿਹਾ ਜੀ 29 ਜੁਲਾਈ ਤਰੀਕ ਹੈ ਜੀ, ਪਤਾ ਲੱਗੀ ਹੈ।
ਜੀ? ਵਕੀਲ ਸਾਹਿਬ, ਲਗਾਤਾਰ ਜਿਹੜਾ ਇਸ ਮਾਮਲੇ ਤੇ ਉਹਨਾਂ ਦੇ ਵਕੀਲ ਸਾਹਿਬਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਜਿਹੜਾ ਪੂਰੇ ਕੇਸ ਦੇ ਵਿੱਚ ਕੁਝ ਵੀ ਨਹੀਂ ਆ, ਵਿਜੀਲੈਂਸ ਦੇ ਵੱਲੋਂ ਕੁਝ ਵੀ ਜਿਹੜੇ ਤੱਥ ਪੇਸ਼ ਨਹੀਂ ਕੀਤੇ ਗਏ ਅਦਾਲਤ ਦੇ ਵਿੱਚ, ਤੁਹਾਡਾ ਕੀ ਕਹਿਣਾ?
ਜੇ ਇਹੋ ਜਿਹਾ ਕੁਛ ਹੁੰਦਾ ਜੀ ਤੇ ਉਹ ਆਪਣਾ ਹਾਈ ਕੋਰਟ ਦੀ ਇਸ ਪਟੀਸ਼ਨ ਵਿੱਚ ਅੱਗੇ ਲੈ ਕੇ ਆਉਂਦੇ, ਇਹਦੇ 'ਤੇ ਆ ਕੇ ਗੱਲਬਾਤ ਕਰਦੇ। ਪਰ ਤੁਸੀਂ ਜਿਵੇਂ ਆਪ ਹੀ ਦੇਖਿਆ ਕਿ ਪਿਛਲੀ 3 ਤਰੀਕਾਂ ਤੋਂ ਉਹਨਾਂ ਨੂੰ ਕੋਈ ਮਤਲਬ ਕਿ ਕਿਸੇ ਤਰੀਕੇ ਦਾ ਕੋਰਟ ਤੋਂ ਰਿਲੀਫ ਨਹੀਂ ਮਿਲ ਰਿਹਾ ਤੇ ਆਪ ਹੀ ਤਰੀਕ ਤੇ ਤਰੀਕ ਲੈ ਰਹੇ ਨੇ।
ਜੀ ਜੀ ਜੀ।
ਸੋ ਇਸ ਤੋਂ ਕਾਫੀ ਐਵੀਡੈਂਟ ਹੈ, ਕਾਫੀ ਕਲੀਅਰ ਹੈ ਕਿ ਉਹਨਾਂ ਦੇ ਕੇਸ 'ਚ ਕੀ ਦਮ ਹੈਗਾ ਜੀ।
ਵਕੀਲ ਸਾਹਿਬ, ਜਿੱਦਾਂ ਮੋਹਾਲੀ ਕੋਰਟ ਦੇ ਵਿੱਚ ਵੀ ਜਿਹੜਾ 11 ਦਿਨਾਂ ਦਾ ਰਿਮਾਂਡ ਮਿਲਿਆ ਸੀ, 7 ਦਿਨ ਦਾ ਪਹਿਲਾਂ ਸੀ, 4 ਦਿਨ ਦਾ ਫਿਰ ਜਿਹੜਾ ਰਿਮਾਂਡ ਵਧਾਇਆ ਗਿਆ ਸੀ, ਤਾਂ ਉੱਥੇ ਉਹਨਾਂ ਦੇ ਵਕੀਲ ਨੇ ਕਿਹਾ ਸੀ, ਕਹਿੰਦੇ ਜੇ ਇਹਨਾਂ ਨੂੰ ਕੁਝ ਹੋਰ ਲੱਗਦਾ ਸੀ ਤਾਂ ਇਹਨਾਂ ਦੇ ਵਕੀਲਾਂ ਦੇ ਵੱਲੋਂ ਹੋਰ ਰਿਮਾਂਡ ਦੀ ਮੰਗ ਕਿਉਂ ਨਹੀਂ ਕੀਤੀ ਗਈ? ਕਹਿੰਦੇ ਉਸ ਦਿਨ ਜਿਹੜਾ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਕਿਉਂ ਭੇਜਿਆ ਗਿਆ?
ਸੋ ਕਾਨੂੰਨ 'ਚ ਪ੍ਰੋਵੀਜ਼ਨ ਹੈਗੀ ਹੈ ਜੀ ਕਿ ਜਦੋਂ ਤੁਸੀਂ ਜਿਹੜਾ ਨਵਾਂ ਕਾਨੂੰਨ ਆਇਆ ਉਹਦੇ ਅਧੀਨ ਜਿਹੜਾ ਤੁਸੀਂ ਕੋਈ ਵੀ ਅਕਿਊਜ਼ਡ ਹੈਗਾ, ਜੋ ਜੁਡੀਸ਼ੀਅਲ ਰਿਮਾਂਡ ਚਲਾ ਵੀ ਜਾਏ ਤੇ ਪੁਲਿਸ ਜਿਹੜੀ ਹੈਗੀ ਹੈ ਉਹ ਦੁਬਾਰਾ ਪੁਲਿਸ ਰਿਮਾਂਡ ਮੰਗ ਸਕਦੀ ਹੈ। ਸਾਡੀ ਜਿਹੜੀ ਉਸ ਦਿਨ ਨਿਆਂਇਕ ਹਿਰਾਸਤ ਦੀ ਐਪਲੀਕੇਸ਼ਨ ਸੀ, ਉਹਦੇ 'ਚ ਵੀ ਅਸੀਂ ਇਹੀ ਜ਼ਿਕਰ ਕੀਤਾ ਸੀਗਾ ਕਿ ਸਾਨੂੰ ਕਾਫੀ ਇਨਕ੍ਰੀਮੀਨੇਟਿੰਗ ਡਾਟਾ ਮਿਲਿਆ, ਅਸੀਂ ਉਹਨੂੰ ਇੱਕ ਵਾਰੀ ਕੰਸੋਲੀਡੇਟ ਕਰ ਰਹੇ ਹਾਂ ਤੇ ਦੁਬਾਰਾ ਲੋੜ ਪਏਗੀ ਤਾਂ ਅਸੀਂ ਫਿਰ ਦੁਬਾਰਾ ਪੁਲਿਸ ਰਿਮਾਂਡ ਜੇ ਇਨਵੈਸਟੀਗੇਸ਼ਨ ਏਜੰਸੀ ਨੂੰ ਲੱਗਿਆ ਤੇ ਲੈਣਗੇ। ਹਾਂਜੀ,
ਵਕੀਲ ਸਾਹਿਬ, ਇੱਕ ਜਿਹੜੀ ਵਿਜੀਲੈਂਸ ਦੀ ਬਰਾਮਦਗੀ ਨੂੰ ਲੈ ਕੇ ਜਦੋਂ ਅੰਮ੍ਰਿਤਸਰ ਦੇ ਵਿੱਚ ਰੇਡ ਹੁੰਦੀ ਹੈ, ਉੱਥੋਂ 29 ਫੋਨਾਂ ਦੀ ਗੱਲ ਹੁੰਦੀ ਹੈ, ਕਈ ਡਾਇਰੀਆਂ ਦੀ ਗੱਲ ਹੁੰਦੀ ਹੈ, ਲੈਪਟਾਪ ਹੋਰ ਕਈ ਜਿਹੜੇ ਡੈਸਕਟਾਪਾਂ ਦੀ ਗੱਲ ਹੁੰਦੀ ਆ, ਉਸ ਤੱਥਾਂ ਨੂੰ ਜਿਹੜਾ ਅਕਾਲੀ ਦਲ ਦੇ ਵੱਲੋਂ ਨਕਾਰਿਆ ਜਾ ਰਿਹਾ, ਕਹਿੰਦੇ ਉਹ ਕੋਈ ਤੱਥ ਜਿਹੜਾ ਉੱਥੋਂ ਬਰਾਮਦਗੀ ਨਹੀਂ ਹੋਈ।
ਦੇਖੋ ਜੀ, ਬਰਾਮਦਗੀ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਨੇ ਕੀਤੀ ਹੈ, ਵਿਜੀਲੈਂਸ ਬਿਊਰੋ ਨੇ, ਉਹਦੇ 'ਤੇ ਤਾਂ ਉਹ ਆਪਣੀ ਕਾਰਵਾਈ ਕਰ ਹੀ ਰਹੇ ਨੇ ਤੇ ਆਬਵੀਅਸਲੀ ਵਿਰੋਧੀ ਧਿਰ ਤਾਂ ਇਹ ਕਹੇਗੀ ਕਿ ਕੁਛ ਨਹੀਂ ਲੱਭਿਆ, ਅਸੀਂ ਕੁਛ ਕੀਤਾ ਨਹੀਂ ਹੈ। ਪਰ ਤੁਸੀਂ ਸਾਰੇ ਜੇ ਆਪਾਂ ਪਿਛਲੇ ਕੁਝ ਦਿਨਾਂ 'ਚ ਜੋ ਵੀ ਚੱਲਿਆ ਹੈਗਾ ਸਾਰਾ ਸਿਸਟਮ, ਉਹ ਤੋਂ ਤੁਸੀਂ ਕਲੀਅਰਲੀ ਦੇਖ ਸਕਦੇ ਹੋ ਕਿ ਕਾਫੀ ਐਵੀਡੈਂਸ ਇਨਕ੍ਰਿਮੀਨੇਟਿੰਗ ਆ ਗਿਆ ਹੈਗਾ ਤੇ ਇਸ ਕਰਕੇ ਹੁਣ ਉਹਨਾਂ ਨੂੰ ਰਾਹ ਲੱਭਣਾ ਬੜਾ ਔਖਾ ਹੋਏਗਾ।
ਵਕੀਲ ਸਾਹਿਬ, ਗੱਲ 1000 ਏਕੜ ਜ਼ਮੀਨ ਦੀ ਵੀ ਚੱਲੀ ਸੀ ਹਿਮਾਚਲ ਦੇ ਵਿੱਚ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜੇ ਗੈਸਟ ਹਾਊਸ ਨੇ ਉਹਨਾਂ ਦੀ ਗੱਲ ਚੱਲੀ ਸੀ, ਗੋਰਖਪੁਰ ਦੇ ਵਿੱਚ ਜਾਇਦਾਦ ਦੀ ਗੱਲ ਚੱਲੀ ਸੀ, ਤਾਂ ਕੀ ਕੁਛ ਜਿਹੜਾ ਸਾਹਮਣੇ ਆਇਆ ਇਹਨਾਂ ਤੱਥਾਂ ਨੂੰ?
ਉਹਦੇ ਡਾਕੂਮੈਂਟਰੀ ਐਵੀਡੈਂਸ ਸਾਰੇ ਇਕੱਠੇ ਕਰ ਰਹੇ ਹੈਗੇ ਨੇ ਜੀ, ਤੇ ਉਹ ਜਿਹੜੇ ਕਿੱਥੇ ਨੇ ਇਕੱਠੇ, ਉਹਨਾਂ ਨੂੰ ਐਨਾਲਾਈਜ਼ ਵੀ ਕਰਨਾ ਪਏਗਾ ਡਾਕੂਮੈਂਟਸ ਨੂੰ। ਸੋ ਉਹ ਅਲੱਗ-ਅਲੱਗ ਟੀਮਾਂ ਆਪਣਾ ਆਪਣਾ ਐਨਾਲਿਸਿਸ ਕਰ ਰਹੀਆਂ ਨੇ। ਸੋ ਹਰ ਤਰੀਕੇ ਦੀ ਜਾਂਚ ਕੀਤੀ ਜਾ ਰਹੀ ਹੈ, ਉਹਦੇ 'ਚ ਪ੍ਰੋਪਰਟੀ ਨੂੰ ਲੈ ਕੇ ਵੀ ਕੀਤੀ ਜਾ ਰਹੀ ਹੈ, ਅਕਾਊਂਟਸ ਨੂੰ ਲੈ ਕੇ ਵੀ ਕੀਤੀ ਜਾ ਰਹੀ ਹੈ, ਡਿਜੀਟਲ ਜੋ ਐਵੀਡੈਂਸ ਹੈ ਉਹਨੂੰ ਲੈ ਕੇ ਵੀ ਕੀਤੀ ਜਾ ਰਹੀ ਹੈ। ਸੋ ਕਈ ਡਿਫਰੈਂਟ ਡਿਫਰੈਂਟ ਚੀਜ਼ਾਂ ਜਿਹੜੀਆਂ ਨੇ ਚੱਲਦੀਆਂ ਪਈਆਂ ਨੇ। ਉਹ ਹੁਣ obviously all these things take time, ਇਹਨੂੰ ਸਮਾਂ ਲੱਗਦਾ ਤੇ ਸਮੇਂ ਜਦੋਂ ਪੂਰਾ ਅੱਛੇ ਤਰੀਕੇ ਨਾਲ ਖੰਗਾਲ ਲਾਂਗੇ ਤੇ ਕੋਰਟ ਵਿੱਚ ਫਿਰ ਫਾਈਲ ਹੋਏਗੀ ਉਹਦੀ ਚਾਰਜ ਸ਼ੀਟ।
ਵਕੀਲ ਸਾਹਿਬ, ਆਖਰੀ ਸਵਾਲ ਹੈ ਕਿ ਇਸ ਕੇਸ ਨੂੰ ਪੂਰਾ ਬੇਬੁਨਿਆਦ ਉਹਨਾਂ ਦੇ ਵਕੀਲਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪੂਰਾ ਕਾਨੂੰਨ ਤੋਂ ਬਾਹਰ ਹੈ, ਕੋਈ ਇਸ ਦੇ ਵਿੱਚ ਜਿਹੜੀ ਸੱਚਾਈ ਨਹੀਂ ਹੈ।
ਹਾਂਜੀ, ਸੋ ਜੇ ਕਾਨੂੰਨ ਤੋਂ ਬਾਹਰ ਹੁੰਦਾ ਜੀ ਤੇ ਉਹਨਾਂ ਨੂੰ ਹਾਈ ਕੋਰਟ ਤੋਂ ਕੋਈ ਨਾ ਕੋਈ ਰਿਲੀਫ ਮਿਲ ਹੀ ਜਾਂਦਾ ਹੈ ਨਾ ਜੀ। ਕਾਨੂੰਨ ਤੋਂ ਬਾਹਰ ਕੁਛ ਨਹੀਂ ਕੀਤਾ ਜਾ ਰਿਹਾ, everything is under proper compliance of the rules and regulation, ਜੋ ਵੀ ਕਾਨੂੰਨ ਹੈਗਾ। ਹਾਂਜੀ,
ਸਮਾਂ ਦੇਣ ਦੀ ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਇਹ ਸਨ ਜਿਹੜੇ ਸਰਕਾਰੀ ਵਕੀਲ ਜਿਨ੍ਹਾਂ ਨੇ ਅੱਜ ਜਿਹੜੀਆਂ ਦਲੀਲਾਂ ਪੇਸ਼ ਕੀਤੀਆਂ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਜਿਹੜੀ ਹੋਈ ਹੈ, ਕਿਉਂਕਿ ਅਗਲੀ ਤਰੀਕ ਜਿਹੜੀ ਆ 29 ਜੁਲਾਈ ਦੀ ਜਿਹੜੀ ਹੈ ਉਹ ਮਜੀਠੀਆ ਦੇ ਵਕੀਲਾਂ ਦੇ ਵੱਲੋਂ ਜਿਹੜੀ ਮੰਗੀ ਗਈ ਸੀ, ਕਿਉਂਕਿ ਇੱਕ ਹੋਰ ਤਰੀਕ ਜਿਹੜੀ ਉਹਨਾਂ ਦੇ ਵੱਲੋਂ ਮੰਗੀ ਗਈ ਹੈ ਕਿ ਸਾਨੂੰ ਥੋੜ੍ਹਾ ਹੋਰ ਸਮਾਂ ਚਾਹੀਦਾ ਇਸ ਪੂਰੇ ਜਿਹੜਾ ਵਾਕਿਆ ਨੂੰ ਪੇਸ਼ ਕਰਨ ਦੇ ਲਈ। ਤਾਂ ਹੁਣ ਜਿਹੜੀ ਅਗਲੀ ਤਰੀਕ ਆ ਉਹ 29 ਜੁਲਾਈ ਨੂੰ।